ਅਸਲਾਮ ਵਾਲੇਕੁਮ ਦੋਸਤੋ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer channel ਤੋਂ, ਤੇ ਅੱਜ ਆਪਾਂ ਫਿਰ ਤੁਹਾਨੂੰ ਕਰੇਲਾ ਦਿਖਾਉਣੇ ਆ। ਆਪਾਂ ਨਾ ਕਰੇਲੇ ਦੀ ਅੱਜ ਤੀਸਰੀ ਵਾਰੀ ਤੋੜਨ ਲੱਗੇ ਹੋਏ ਆ, ਤੇ ਇਹ ਆਪਾਂ ਨਾ ਇਧਰੋਂ ਤੇ ਗੇੜ ਧਰ ਲੈਂਦੇ ਆ, ਫਿਰ ਐਂ ਜਾਈ ਜਾਂਦੇ ਜਾਂ ਆਪਣਾ ਖੱਤਾ ਪੂਰਾ ਹੋ ਜਾਂਦਾ, ਦੁਬਾਰਾ ਫੇਰ ਪਿੱਛੋਂ ਤੇ ਧਰ ਲੈਂਦੇ ਆ। ਆ ਦੇਖੋ, ਆਪਣੇ ਦੋ ਜਵਾਕ ਜੇ ਤੋੜਨ ਲੱਗੇ ਹੋਏ ਨੇ, ਤੇ ਆਪਾਂ ਨੇ ਨਾ ਆਹ ਦੋ ਪਾੜੇ ਤੋੜ ਲਏ। ਆਹ ਦੇ ਆਹ ਗੱਭੇ ਥੈਲੇ ਪਏ ਨੇ, ਤੇ ਉਹ ਦੋ ਇੱਕੋ ਸਿਰੇ ਜੇ ਰਹਿੰਦੇ ਤੇ ਦੋ ਥੈਲੇ ਉਹ ਪਰੇ ਪਏ ਨੇ। ਤੇ ਆਪਾਂ ਮੈਂ ਤੁਹਾਨੂੰ ਉਧਰ ਦੀ ਜਾ ਕੇ ਦਿਖਾਉਣਾ ਵੀ ਨਾਲ ਤਾਂ ਖੱਤਾ ਦਿਖ ਜੂ, ਨਾਲੇ ਦੇਖਿਓ, ਗਿਣ ਕੇ ਦੱਸਿਓ ਕਮੈਂਟਾਂ 'ਚ ਵੀ ਕਿੰਨੇ ਥੈਲੇ ਨੇ। ਤੇ ਬਾਕੀ ਇੱਕ ਉਹ ਅਮਰੂਦ ਦਾ ਬੂਟਾ ਖੜਾ ਆਪਣਾ, ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਉਹਨੂੰ ਹੁਣ ਨਾ ਛੋਟੇ ਛੋਟੇ ਡੋਡੀਆਂ ਜਿਹੀਆਂ ਆਈਆਂ ਹੋਈਆਂ ਨੇ। ਪਿਛਲੇ ਸਾਲ ਬਹੁਤ ਜ਼ਿਆਦਾ ਅਮਰੂਦ ਲੱਗਿਆ ਤੇ ਉਹਨੂੰ ਹੁਣ ਵੀ ਲੱਗਿਆ ਹੋਇਆ। ਤੇ ਆਪਾਂ ਚੱਲਦੇ ਹਾਂ, ਦੇਖੋ ਆਪਣਾ ਕਰੇਲੇ ਦਾ ਖੇਤ ਆ, ਦੇਖ ਇੱਥੋਂ ਤੇ ਆਏ ਆ। ਆ ਦੇਖੋ ਆਏ, ਤੇ ਆਪਾਂ ਚੱਲਦੇ ਆ ਤੁਹਾਨੂੰ ਅਮਰੂਦ ਲਵੇ ਜਾ ਕੇ, ਬਸ ਆਪਾਂ ਵੀਡੀਓ the and ਕਰ ਦਿਆਂਗੇ। ਆ ਦੇਖੋ ਆਏ, ਦੇਖੋ ਐਨ ਲਾਣ ਪੂਰਾ ਚੜਿਆ ਹੋਇਆ ਸਾਥੀਓ। ਇਧਰੋਂ ਤੇ ਆਪਾਂ ਗੇੜ ਧਰ ਲੈਂਦੇ ਹੁੰਦੇ ਆ, ਜਾਂ ਪੂਰਾ ਹੋ ਗਿਆ ਪੰਜ ਛੇ ਦਿਨਾਂ 'ਚ ਆਪਾਂ ਸਿਰੇ ਜਾ ਚਲੇ ਜਾਂਦੇ ਆ, ਉਦੋਂ ਬਾਅਦ ਦੁਬਾਰਾ ਫੇਰ ਪਿੱਛੋਂ ਤੇ ਧਰ ਲੈਂਦੇ ਆ। ਆ ਦੇਖੋ, ਤੇ ਆਹ ਜਿਹੜੀਆਂ ਆਪਾਂ ਨੇ ਕੱਕੜੀਆਂ ਲਾਈਆਂ ਤੀਆਂ, ਇੱਕ ਵੱਟ ਜੀ ਛੱਡੀ ਆ, ਇੱਕ ਆ ਫਲਾਸ ਬਿੰਦੀ, ਬਾਕੀ ਆਪਾਂ ਨੇ ਪੱਟਤੀਆਂ ਦੀਆਂ ਸਾਥੀਓ, ਪੰਜ ਛੇ ਵਾਰੀਆਂ ਤੋੜ ਲੀਆਂ ਤੀਆਂ। ਪਰ ਹੁਣ ਮੰਦੀ ਜੀ ਵੀ ਹੋ ਗਈ ਤੀ, ਤੇ ਆਪਾਂ ਹੁਣ ਇਹਦੇ ਬੇਲਾਂ ਸੁੱਕ ਗਈਆਂ, ਚੱਕ ਕੇ ਸੁੱਟ ਦਾਂਗੇ ਪਰੇ, ਅੱਗ ਲਾ ਦਾਂਗੇ। ਤੇ ਫਿਰ ਆਪਾਂ ਨਾ ਉਰੇ ਪਨੀਰੀ ਲਾਉਣ ਲਾਉਣ ਨੂੰ ਗੋਭੀ ਦੀ ਪਨੀਰੀ ਲਾਵਾਂਗੇ, ਇਹਨੂੰ ਵਾਹ ਕੇ ਛੱਡਾਂਗੇ ਦੋ ਮਹੀਨੇ ਡੇਢ ਮਹੀਨਾ, ਤੇ ਫਿਰ ਇਹ ਸੰਨਵੀਂ ਹੋ ਜੂ। ਉਦੋਂ ਬਾਅਦ ਫਿਰ ਤਕਰੀਬਨ ਦੋ ਕੁ ਮਹੀਨਿਆਂ ਤੱਕ ਆਪਾਂ ਗੋਭੀ ਦੀ ਪਨੀਰੀ ਰਲਾਵਾਂਗੇ। ਆਹ ਦੇਖੋ ਥੈਲੇ ਪਏ ਨੇ ਕਰੇਲੇ ਦੇ, ਤੇ ਆਪਣਾ ਖੱਤਾ। ਤੇ ਆਪਾਂ ਮੋਟਰ ਤੇ ਆ ਗਏ। ਲਾ ਦੇਖੋ ਸਾਥੀਓ, ਕਰੇਲਿਆਂ ਦੇ ਥੈਲੇ ਗਿਣਿਓ ਕਿੰਨੇ ਨੇ, ਕਮੈਂਟਾਂ 'ਚ ਦੱਸਿਓ। ਬਾਕੀ ਹੋਰ ਵੀ ਹਜੇ ਤੋੜਾਂਗੇ, ਹਜੇ ਤਾਂ ਆਪਾਂ ਲਾਵਾਂਗੇ ਦੋ ਘੰਟੇ ਹੋਰ ਤੋੜਨ ਤੇ। ਤੇ ਆਹ ਦੇਖੋ, ਆਹ ਅਮਰੂਦ ਦਾ ਬੂਟਾ ਆ, ਤੁਹਾਨੂੰ ਮੈਂ ਦਿਖਾਉਣਾ ਅਮਰੂਦ, ਛੋਟੇ ਛੋਟੇ ਡੋਡੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਪਿਛਲੇ ਸਾਲ ਸਾਥੀਓ ਇਦੋਂ ਵੀ ਵੱਧ ਅਮਰੂਦ ਲੱਗਿਆ ਹੋਇਆ ਸੀਗਾ ਇਹ, ਇਸ ਵਾਰ ਪਿਛਲੇ ਸਾਲ ਨਾਲੋਂ ਘੱਟ ਲੱਗਿਆ, ਪਰ ਫਿਰ ਵੀ ਕਾਫੀ ਹੈ। ਦਿਖਾਉਣਾ ਮੈਂ, ਆਹ ਦੇਖੋ, ਲੈ ਆਹ ਦੇਖੋ ਅਮਰੂਦ, ਇਹ ਨਾ ਬਹੁਤ ਜ਼ਿਆਦਾ ਲੱਗਦਾ ਇਹਨੂੰ, ਤੇ ਮਿੱਠਾ ਵੀ ਬਹੁਤ ਹੈ ਅਮਰੂਦ। ਪੱਕ ਜਾਂਦਾ ਨਾ ਜਦ, ਮਿੱਠਾ ਬਹੁਤ ਹੈ ਅਮਰੂਦ ਇਹ, ਜਾਂ ਗੱਦਰ ਜਿਹਾ ਹੋ ਜਾਂਦਾ ਫਿਰ ਵੀ ਬਹੁਤ ਮਿੱਠਾ ਇਹ। ਬਾਕੀ ਇਹ ਆਪਣਾ ਬੂਟਾ ਉਹੀ ਖੱਤੇ 'ਚ ਹੀ ਹਰਾ ਹੋਇਆ ਸੀ, ਪੱਟ ਕੇ ਲਾਤਾ ਸੀਗਾ, ਉਹੀ ਵਧੀਆ ਨਿਕਲ ਗਿਆ। ਕੋਈ ਆਪਾਂ ਇਹ ਨਰਸਰੀ ਚੋਂ ਨਹੀਂ ਦੀ ਲੈ ਕੇ ਆਏ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ।